ਕੱਟ।
ਸਾਡੀ ਡੋਰ ਨੂੰ ਜਿੰਨੀ ਬਰੇਲੀ ਦੀ ਹੁੰਦੀ, ਉਹਨੂੰ ਵੀ ਕੱਟ ਰਹੀ ਹੈ ਕੋਈ ਵੀ ਹੈ।
ਅੱਛਾ, ਇਹ ਧਾਗਾ ਕੋਈ ਖਾਸ ਧਾਗਾ ਤੁਸੀਂ ਇਸਤੇਮਾਲ ਕਰਦੇ ਹੋ ਜਿਹੜਾ ਦੇਖ ਰਹੇ ਹਾਂ ਅਸੀਂ?
ਅਸੀਂ ਮੈਂ ਸਭ ਤੋਂ ਵਧੀਆ ਧਾਗਾ ਜਿਹੜਾ ਅੱਜ ਕੱਲ੍ਹ ਸਾਰਾ ਪਾਕਿਸਤਾਨ ਨੂੰ ਸਪਲਾਈ ਕਰਦੀ ਹੈ ਕੰਪਨੀ। ਇਹ ਧਾਗਾ ਇੰਨਾ ਵਧੀਆ ਕਿ ਇਹ ਗੋਲਡ ਦਾ ਧਾਗਾ ਵਰਧਮਾਨ ਦਾ, ਇਹ ਤਾਂ ਐਂਡ ਹੈ ਧਾਗੇ ਦਾ,
ਅੱਛਾ। ਅੱਛਾ। ਅੱਛਾ, ਇਹ ਤੋਂ ਮਜ਼ਬੂਤ ਧਾਗਾ ਨਹੀਂ ਹੁੰਦਾ?
ਇਸ ਤੋਂ ਮਜ਼ਬੂਤ ਧਾਗਾ ਕੋਈ ਨਹੀਂ। ਇਹਦਾ ਦੋ ਸੌ ਰੁਪਏ ਵਾਲਾ ਪਤੰਗ ਚੜ੍ਹ ਜਾਂਦਾ, ਜਿਹੜਾ ਮਰਜ਼ੀ ਵੱਡਾ ਪਤੰਗ ਚੜਾ ਲਓ।
ਅੱਛਾ।
ਸਾਨੂੰ ਪਤੰਗਾਂ ਦਾ ਕੀ ਬਚਪਨ ਤੋਂ ਹੀ ਸ਼ੌਕ ਸੀ ਬਹੁਤ ਜ਼ਿਆਦਾ।
ਹੂੰ।
ਇਹ ਨਹੀਂ ਪਤੰਗ ਦਾ ਸ਼ੌਕ ਵੀ ਸ਼ੌਕ ਅੱਜ ਖਤਮ ਹੋ ਗਿਆ।
ਹੂੰ।
ਨਾ ਮੈਂ ਆਪਣੇ ਆਪ ਨੂੰ ਬੁੱਢਾ ਕਹਿਣਾ, ਨਾ ਬਜ਼ੁਰਗ ਕਹਿਣਾ, ठीक है ना जी।
ਅੱਛਾ।
हम तो कहते बूढ़ा होगा आपका बाप, ठीक है ना जी।
ਹਾਂ, ਬਿਲਕੁਲ ਬਿਲਕੁਲ।
हमें पतंग उड़ानी है तो उड़ानी उड़ानी है, छोटे नहीं बड़े बड़े पतंग आज भी उड़ाते हैं।
ਹਾਂ। ਹੂੰ।
उम्र का कोई लिहाजा नहीं होता, एक शौक होता है।
ਹੂੰ।
हम तो कहते हर दिन जो लोहड़ी का हो, हर दिन लोहड़ी हो, हर ਪਤੰਗ ਉਡਾਏ, ਸ਼ੌਕ ਹੈ ਬਿਲਕੁਲ।
ਅੱਛਾ।
ਸਤਿਗੁਰੂ ਮੈਂ ਤੇਰੀ ਪਤੰਗ ਹਵਾ ਵਿੱਚ ਉੱਡਦੀ ਜਾਵਾਂਗੀ, ਸਾਈਆਂ ਡੋਰ ਹੱਥੋਂ ਛੱਡੀ ਨਾ ਮੈਂ ਕੱਟੀ ਜਾਵਾਂਗੀ।
ਉੱਡਦੀ ਜਾਵਾਂ। ਬਿਲਕੁਲ।
ਬਹੁਤ ਸ਼ੌਂਕ ਰੱਖਦੇ ਹਾਂ ਜੀ ਪਤੰਗ ਦਾ। ਕੁਛ ਟਾਈਮ ਚਾਈਨਾ ਦੀ ਡੋਰ ਆਉਣ ਕਰਕੇ ਪਤੰਗਬਾਜ਼ੀ ਥੋੜ੍ਹੀ ਅਪਸੈਟ ਹੋ ਗਈ ਸੀ, ਲੇਕਿਨ ਅੱਜ ਫੇਰ ਅਸੀਂ ਪੁਰਾਣੇ ਰੁਤਬੇ 'ਤੇ ਆ ਗਏ ਜੀ।
ਹੂੰ। ਹੂੰ।
ਹਾਂ, ਸਾਰੇ ਬੱਚੇ ਲੈ ਕੇ ਆਏ ਆਪਣੇ, ਉਹਨਾਂ ਨੂੰ ਡੋਰ ਵੀ ਉਹਨਾਂ ਨੂੰ ਵੀ ਸਤਵਾ ਕੇ ਦੇ ਰਹੇ, ਆਪਣੇ ਲਈ ਵੀ ਸਤਵਾ ਰਹੇ ਹਾਂ ਜੀ।
ਹੂੰ। ਅੱਛਾ।
ਹਾਂਜੀ, ਬਹੁਤ ਸ਼ੌਂਕ ਹੈ ਜੀ ਪਤੰਗ ਦਾ।
ਹੂੰ।
ਇਹ ਦੇਖੋ ਸਾਡਾ ਕੱਚ।
ਅੱਛਾ, ਇਹ ਕਾਂਚੇ ਦੇ ਪਾਊਡਰ ਜਿਹਾ ਲੱਗ ਰਿਹਾ ਜੀ।
ਬਿਲਕੁਲ ਹਾਂਜੀ, ਇਹ ਪਾਊਡਰ ਤਰ੍ਹਾਂ ਕੱਚ ਹੈ ਜੀ ਸਾਡਾ।
ਅੱਛਾ, ਕਿਸ ਚੀਜ਼ ਦਾ ਮਤਲਬ
ਇਹ ਬੰਟੇ ਵਾਲੀ ਬੋਤਲ ਜਿਹੜੀ ਹੁੰਦੀ ਨਾ ਲੈਮਨ, ਉਹਦਾ ਤਿਆਰ ਕੀਤਾ ਹੋਇਆ ਕੱਚ ਵਾਲਾ।
ਹਾਂਜੀ। ਅੱਛਾ।
ਤੇ ਇਹ ਸਾਡੀ ਅਰਾਰੋਟ ਦੀ ਲੇਵੀ ਆ ਜੀ। ਬਸ ਦੋ ਚੀਜ਼ਾਂ ਮਿਕਸ ਕਰਕੇ ਇਹਨੂੰ ਮਾਂਝਾ ਤਿਆਰ ਕਰ ਦਈਦਾ, ਫਿਰ ਅਸੀਂ ਡੋਰ ਤੇ ਲਾ ਦਿੰਦੇ ਹਾਂ ਜੀ ਬਸ।
ਹੂੰ। ਤੇ ਇੰਨੀ ਤਿੱਖੀ ਹੋ ਜਾਂਦਾ ਹੈ ਡੋਰ ਬਣ ਜਾਂਦੀ ਕਿ?
ਹਾਂਜੀ ਹਾਂਜੀ, ਇਹ ਬਹੁਤ ਬਰੀਕ ਕੱਚ ਹੈ ਜੀ, ਬਹੁਤ ਬਰੀਕ ਕੱਚ ਹੈ ਵਾਲਾ।
ਅੱਛਾ।
ਇਹ ਦੇਖੋ।
ਅੱਛਾ, ਤੇ ਮਤਲਬ ਇੰਨੀ ਇਹਦੇ ਵਿੱਚ ਤਾਕਤ ਆ ਜਾਂਦੀ ਕਿ ਜਿਹੜੇ ਚੰਗੇ ਚੰਗੇ ਡੋਰਾਂ ਹੁੰਦੇ ਉਹਨਾਂ ਨੂੰ ਕੱਟ ਦਿੰਦੇ?
ਹਾਂਜੀ ਹਾਂਜੀ, ਬਹੁਤ ਕੱਟ ਦਿੰਦੀ ਜੀ ਇਹ।
ਅੱਛਾ।
ਬਹੁਤ ਵਧੀਆ ਡੋਰ ਬਣਦੀ ਸਾਡੀ ਇਹ ਵਾਲੀ। ਪੁਰਾਣਾ ਜ਼ਮਾਨਾ ਜਿਹੜਾ ਮੋਟਾ ਕੱਚ ਹੁੰਦਾ ਸੀਗਾ ਜੀ, ਇਹ ਤਾਂ ਬਹੁਤ ਬਰੀਕ ਹੁਣ ਮਸ਼ੀਨੀ ਕੱਚ ਹੈ ਜੀ।
ਹੂੰ। ਅੱਛਾ, ਤਾਂ ਮਤਲਬ ਇੰਨਾ ਤਿੱਖਾ ਤੁਸੀਂ ਦੱਸ ਰਹੇ ਹੋ ਕਿ ਹੋ ਜਾਂਦਾ ਕਿ ਜੇ ਚਾਈਨਾ ਡੋਰ ਵਗੈਰਾ ਜਾਂ ਪਲਾਸਟਿਕ ਦੀ ਡੋਰ ਹੁੰਦੀ ਉਸ ਨੂੰ ਵੀ ਕੱਟ ਦਿੰਦੇ?
ਹਾਂਜੀ। ਹਾਂਜੀ ਹਾਂਜੀ, ਉਹਨੂੰ ਵੀ ਕੱਟ ਦੇਗੀ ਜੀ।
ਆਹ ਮੇਰੀ ਚਰਖੜੀ ਗੋਲਡ ਦੀ ਛੇ ਨਰਿਆਂ ਦੀ ਤਿੰਨ ਹਜ਼ਾਰ ਰੁਪਏ ਦੀ ਹੈ।
ਹਾਂ।
ਆਹ ਛੇ ਨਰਿਆਂ ਦੀ ਚਰਖੜੀ ਦੋ ਹਜ਼ਾਰ ਰੁਪਏ ਦੀ ਹੈ।
ਇਹਦਾ ਮਾਂਝਾ ਜ਼ਿਆਦਾ ਇੱਥੇ?
ਮਾਝਾ ਨਹੀਂ ਜ਼ਿਆਦਾ, ਇਹ ਡੋਰ ਚੁਰੰਜਾ ਸੌ ਮੀਟਰ ਹੈ, ਇਹਦੇ 'ਚ ਵੀ ਚੁਰੰਜਾ ਸੌ ਮੀਟਰ ਹੈ।
ਅੱਛਾ।
ਇਹ ਗੋਲਡ ਦੀ ਡੋਰ ਹੈ, ਚੈਲੰਜ ਦੀ ਡੋਰ ਹੈ।
ਅੱਛਾ, ਮਤਲਬ ਤੁਹਾਡੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਪਲਾਸਟਿਕ ਡੋਰ ਨੂੰ ਇਹ ਕੱਟ ਕੇ ਫਟਾਫਟ।
ਹਾਂ, ਕੱਟ ਕੇ
ਅੱਛਾ, ਵਧੀਆ ਰਿਜ਼ਲਟ ਲੋਕੀ ਦੱਸਦੇ ਆ।
ਵਧੀਆ ਵਧੀਆ, ਸਾਡਾ ਕੰਮ ਹੀ ਸ਼ੁਰੂ ਤੋਂ ਵਧੀਆ ਸਾਡਾ। ਦੇਖ ਲਓ ਕੀ ਹੈ, ਤੁਸੀਂ ਆਪ ਦੇਖ ਰਹੇ ਹੋ ਕਿ ਕਿੰਨਾ ਗਾਹਕ ਹੈ ਦੁਕਾਨ 'ਤੇ।
ਹੂੰ ਹੂੰ ਮਤਲਬ ਲਗਾ।
ਸਾਡੇ ਬਸੰਤ ਸਾਰਾ ਪਿੰਡਾਂ ਦਾ ਗਈ, ਮੇਰੇ ਕੋਲ ਸਾਰੇ ਹਿੰਦੁਸਤਾਨ ਦਾ ਗਾਹਕ ਹੈ, ਇਕੱਲੇ ਇੱਥੋਂ ਦਾ ਨਹੀਂ ਹੈਗਾ।
ਹੂੰ। ਅੱਛਾ,
ਕੱਲ੍ਹ ਹੁਣ ਮੈਂ ਬੰਬੇ ਦੇ ਗਾਹਕ ਆਏ ਕਿੰਨੇ, ਰਾਜਸਥਾਨ ਦੇ ਗਾਹਕ ਆਏ ਆ, ਮੈਂ ਬਾਹਰੋਂ ਵੀ ਬੜਾ ਗਾਹਕ ਆ ਰਿਹਾ,
ਮਤਲਬ ਡੋਰ ਇੰਨੀ ਤੁਹਾਡੀ ਮਸ਼ਹੂਰ ਹੋ ਗਈ ਕਿ ਬਾਹਰੋਂ ਆ ਰਹੇ ਨੇ ਹੁਣ। ਅੱਛਾ, ਜਿਹੜੇ ਬਾਹਰੋਂ ਡੋਰਾਂ ਆਉਂਦੀਆਂ ਨੇ ਮਤਲਬ ਉਹਨਾਂ ਤੋਂ ਤੁਹਾਡਾ ਧਾਗੇ ਬਹੁਤ ਜ਼ਿਆਦਾ ਮਜ਼ਬੂਤ।
ਬਹੁਤ ਵਧੀਆ। ਜੇ ਬਾਹਰੋਂ ਆਉਂਦਾ ਡੁਪਲੀਕੇਟ ਧਾਗਾ ਆਉਂਦਾ ਕਿਲੋ ਹਿਸਾਬ 'ਚ, ਓਰੀਜਨਲ ਧਾਗਾ ਨਹੀਂ ਆ ਰਿਹਾ।
ਅੱਛਾ।
ਨਾਲੇ ਉਹ ਨੜਾ ਛੋਟਾ ਹੁੰਦਾ ਤਿੰਨ ਚਾਰ ਸੌ ਮੀਟਰ ਦਾ, ਸਾਡਾ ਜਿਹੜਾ ਡੋਰ ਹੈ ਉਹ ਪੂਰੀ ਨੌ ਸੌ ਮੀਟਰ ਦਾ ਨੜਾ।
ਹੂੰ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਡੋਰ ਦਾ ਕੰਮ ਕਰਦੇ?
ਮੈਨੂੰ ਇੱਥੇ ਸਮਾਂ ਹੋ ਗਿਆ, ਮੈਨੂੰ ਅੱਜ ਪਚਵੰਜਾ ਸਾਲ ਹੋ ਗਏ ਕੰਮ ਕਰਦੇ, ਜ਼ਿਆਦਾ ਹੀ ਹੋ ਗਏ ਉਹਨੇ।
ਪਚਵੰਜਾ ਸਾਲ, ਮਤਲਬ ਪਰਿਵਾਰ ਨੂੰ ਤੁਹਾਡੇ ਫਾਦਰ ਕਰਦੇ ਸੀ ਪਹਿਲਾਂ?
ਉਹ ਸੋ ਹਿਸਾਬ 'ਚ ਸਾਡੇ ਪਾਕਿਸਤਾਨ ਤੋਂ ਚੱਲਿਆ ਆ ਰਿਹਾ।
ਅੱਛਾ,
ਮੈਂ ਪਾਕਿਸਤਾਨ ਤੋਂ ਕਰਦੇ ਆ ਰਹੇ ਸਾਡੇ ਫਾਦਰ ਤੇ।
ਅੱਛਾ, ਡੋਰ ਦਾ ਹੀ ਕੰਮ ਕਰਦੇ ਹੋ ਤੁਸੀਂ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਲੋਹੜੀ ਦਾ ਤਿਉਹਾਰ ਨਜ਼ਦੀਕ ਆਂਦੇ ਹੀ ਪਤੰਗਾਂ ਉਡਾਉਣ ਦੇ ਸ਼ੌਕੀਨ ਜਿਹੜੇ ਨੇ ਉਹ ਵਧੀਆ ਡੋਰ ਤੇ ਪਤੰਗਾਂ ਜਿਹੜੇ ਆ ਉਹਨਾਂ ਦੀ ਭਾਲ ਸ਼ੁਰੂ ਕਰ ਦਿੰਦੇ ਨੇ। ਚਾਈਨਾ ਦੀ ਡੋਰ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਬਹੁਤ ਐਤਕੀ ਸਖਤੀ ਦਿਖਾਈ ਜਾ ਰਹੀ ਹੈ, ਵੇਚਣ ਵਾਲੇ ਤੇ ਖਿਲਾਫ ਜਿਹੜੀ ਹੈ ਵੱਡੀ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ। ਉੱਥੇ ਹੀ ਜਿਹੜੇ ਨੇ ਉਡਾਣਗੇ ਜੇਕਰ ਚਾਈਨਾ ਡੋਰ ਜਾਂ ਪਲਾਸਟਿਕ ਡੋਰ ਦੇ ਨਾਲ ਕੋਈ ਪਤੰਗਾ, ਤਾਂ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕਰਨ ਦੀ ਜਿਹੜੀ ਹੈ ਸਰਕਾਰ ਦੀ ਮਨਸ਼ਾ ਹੈ। ਤੇ ਉਸ ਨੂੰ ਲੈ ਕੇ ਹੁਣ ਜਿਹੜੇ ਲੋਕ ਨੇ ਉਹ ਜਿਹੜੀ ਧਾਗੇ ਦੀ ਡੋਰ ਹੁੰਦੀ ਹੈ, ਜਿਹੜੀ ਪਹਿਲਾਂ ਇਸਤੇਮਾਲ ਕੀਤੀ ਜਾਂਦੀ ਸੀ ਪੂਰੇ ਪੰਜਾਬ ਕੀ ਭਾਰਤ ਦੇ ਵਿੱਚ ਵੀ, ਉਸ ਦੇ ਵੱਲ ਲੋਕਾਂ ਦਾ ਰੁਝਾਨ ਵਧਿਆ ਤੇ ਉਸ ਨੂੰ ਲੈ ਕੇ ਹੁਣ ਵੱਡੀ ਗਿਣਤੀ ਵਿੱਚ, ਵੱਡੀ ਮਾਤਰਾ ਵਿੱਚ ਜੋ ਹੈ ਪਲਾਸਟਿਕ ਦੀ ਡੋਰ ਜਿਹੜੀ ਉਹਨੂੰ ਛੱਡ ਕੇ ਲੋਕ ਹੁਣ ਧਾਗੇ ਵਾਲੀ ਡੋਰ ਵੱਲ ਨੂੰ ਵੱਧ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਦਰੇਸੀ ਗਰਾਊਂਡ ਦੇ ਵਿੱਚ ਧਾਗੇ ਵਾਲੀ ਡੋਰ ਜੋ ਹੈ ਉਹ ਤਿਆਰ ਕੀਤੀ ਜਾ ਰਹੀ ਹੈ ਤੇ ਵੱਡੀ ਗਿਣਤੀ ਵਿੱਚ ਕਾਰੀਗਰ ਜਿਹੜੇ ਨੇ ਉਹ ਜਿਹੜੇ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ ਰੋਜ਼ ਇੱਥੇ ਜੋ ਹੈ ਇਸ ਤਰ੍ਹਾਂ ਦੀ ਡੋਰ ਜਿਹੜੀ ਹੈ ਉਹਨਾਂ ਵੱਲੋਂ ਤਿਆਰ ਕੀਤੀ ਜਾ ਰਹੀ ਹੈ ਤੇ ਇਸ ਡੋਰ ਦੀ ਹੁਣ ਵਿਕਰੀ ਵੀ ਲਗਾਤਾਰ ਵੱਧਦੀ ਜਿਹੜੀ ਹੈ ਨਜ਼ਰ ਆ ਰਹੀ ਹੈ। ਡੋਰ ਤਿਆਰ ਕਰਨ ਲਈ ਮਾਂਜਾ ਤਿਆਰ ਕੀਤਾ ਜਾ ਰਿਹਾ, ਕਾਰੀਗਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਜੀ ਤੁਹਾਡਾ?
ਰਮੇਸ਼।
ਕੀ ਕੀ ਕਿਸ ਤਰ੍ਹਾਂ ਜਿਹੜਾ ਤੁਸੀਂ ਤਿਆਰ ਕਰ ਰਹੇ ਹੋ, ਕੀ ਚੀਜ਼ ਇਹਦੇ ਵਿੱਚ ਪਾਈ ਗਈ ਹੈ?
ਦੇਖੋ ਜੀ, ਦੋ ਚੀਜ਼ਾਂ ਮਿਕਸ ਕਰਦੀਆਂ ਜੀ।
ਹੂੰ ਅੱਛਾ, ਇਹ ਕਾਂਚੇ ਦੇ ਪਾਊਡਰ ਜਿਹਾ ਲੱਗ ਰਿਹਾ ਜੀ।
ਇਹ ਦੇਖੋ ਸਾਡਾ ਕੱਚ। ਬਿਲਕੁਲ ਪਾਊਡਰ। ਹਾਂਜੀ, ਇਹ ਪਾਊਡਰ ਤਰ੍ਹਾਂ ਕੱਚ ਹੈ ਜੀ ਸਾਡਾ।
ਅੱਛਾ, ਕਿਸ ਚੀਜ਼ ਦਾ ਮਤਲਬ?
ਇਹ ਬੰਟੇ ਵਾਲੀ ਬੋਤਲ ਜਿਹੜੀ ਹੁੰਦੀ ਨਾ ਲੈਮਨ, ਉਹਦਾ ਤਿਆਰ ਕੀਤਾ ਹੋਇਆ ਕੱਚ ਵਾਲਾ।
ਹਾਂਜੀ, ਅੱਛਾ,
ਤੇ ਇਹ ਸਾਡੀ ਅਰਾਰੋਟ ਦੀ ਲੇਵੀ ਹੈ ਜੀ। ਬਸ ਦੋ ਚੀਜ਼ਾਂ ਮਿਕਸ ਕਰਕੇ ਇਹਨੂੰ ਮਾਂਝਾ ਤਿਆਰ ਕਰ ਦਈਦਾ, ਫਿਰ ਅਸੀਂ ਡੋਰ ਤੇ ਲਾ ਦਿੰਦੇ ਹਾਂ ਜੀ ਬਸ।
ਹੂੰ ਤੇ ਇੰਨੀ ਤਿੱਖੀ ਹੋ ਜਾਂਦਾ ਹੈ ਡੋਰ ਬਣ ਜਾਂਦੀ ਕਿ?
ਹਾਂਜੀ ਹਾਂਜੀ, ਇਹ ਬਹੁਤ ਬਰੀਕ ਕੱਚ ਹੈ ਜੀ, ਬਹੁਤ ਬਰੀਕ ਕੱਚ ਹੈ ਵਾਲਾ।
ਅੱਛਾ
ਇਹ ਦੇਖੋ।
ਅੱਛਾ, ਤੇ ਮਤਲਬ ਇੰਨੀ ਇਹਦੇ ਵਿੱਚ ਤਾਕਤ ਆ ਜਾਂਦੀ ਕਿ ਜਿਹੜੇ ਚੰਗੇ ਚੰਗੇ ਡੋਰਾ ਹੁੰਦਾ ਉਹਨਾਂ ਨੂੰ ਕੱਟ ਦਿੰਦੇ।
ਹਾਂਜੀ ਹਾਂਜੀ, ਬਹੁਤ ਕੱਟ ਦਿੰਦੀ ਜੀ ਇਹ।
ਅੱਛਾ,
ਬਹੁਤ ਵਧੀਆ ਡੋਰ ਬਣਦੀ ਸਾਡੀ ਇਹ ਵਾਲੀ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਮੈਂ ਤੀਹ ਸਾਲ ਤੋਂ ਕੰਮ ਕਰ ਰਿਹਾ ਜੀ ਇਹ ਵਾਲਾ।
ਤੀਹ ਸਾਲ ਤੋਂ ਜੋ ਹੈ ਇਸ ਤਰ੍ਹਾਂ ਤਿਆਰ ਕਰ ਰਹੇ ਹੋ, ਡੋਰਾਂ ਇੱਥੇ ਤਿਆਰ ਕਰਦੇ ਹੋ ਤੇ ਰਿਸਪੌਂਸ ਕਿਆ ਕਿਸ ਤਰ੍ਹਾਂ ਦਾ?
ਹਾਂਜੀ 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 ਹਾਂਜੀ, ਬਹੁਤ ਵਧੀਆ ਰਿਸਪੌਂਸ ਸਾਡਾ, ਬਹੁਤ ਵਧੀਆ ਦੁਕਾਨ ਚੱਲਦੀ ਹੈ ਜੀ ਇਹ ਵਾਲੀ।
ਹੂੰ ਤੇ ਇਹ ਦੋ ਚੀਜ਼ਾਂ ਕਹੀ ਤਾਂ ਪਹਿਲਾਂ ਕੰਚ ਜਿਹੜਾ ਮੋਟਾ ਮੋਟਾ ਹੁੰਦਾ ਸੀ ਤਾਂ।
ਤੀ ਇਹ ਲਾ ਉਹ ਇਹ ਤੇ ਬਰੀਕ ਬਿਲਕੁਲ ਕੱਚ, ਉਹ ਤੇ ਪੁਰਾਣਾ ਜ਼ਮਾਨਾ ਜਿਹੜਾ ਮੋਟਾ ਕੱਚ ਹੁੰਦਾ ਸੀਗਾ ਜੀ, ਇਹ ਤਾਂ ਬਹੁਤ ਬਰੀਕ ਹੁਣ ਮਸ਼ੀਨੀ ਕੱਚ ਹੈ ਜੀ।
ਹੂੰ ਅੱਛਾ, ਤਾਂ ਮਤਲਬ ਇੰਨਾ ਤਿੱਖਾ ਤੁਸੀਂ ਦੱਸ ਰਹੇ ਹੋ ਕਿ ਹੋ ਜਾਂਦਾ ਕਿ ਜੇ ਚਾਈਨਾ ਡੋਰ ਵਗੈਰਾ ਜਾਂ ਪਲਾਸਟਿਕ ਦੀ ਡੋਰ ਹੁੰਦੀ ਉਸ ਨੂੰ ਵੀ ਕੱਟ ਦਿੰਦੇ।
ਹਾਂਜੀ ਹਾਂਜੀ ਹਾਂਜੀ, ਉਹਨੂੰ ਵੀ ਕੱਟ ਦੇਗੀ ਜੀ।
ਅੱਛਾ, ਬਿਲਕੁਲ, ਜੋ ਹੈ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਡੋਰ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ ਤੇ ਇਹ ਦੇਖ ਰਹੇ ਹੋ ਕਿਸ ਤਰ੍ਹਾਂ ਇੱਕ ਇੱਕ ਜਿਹੜਾ ਧਾਗਾ ਹੈ ਉਸ ਨੂੰ ਫੜ ਕੇ ਉਸ ਦੇ ਵਿੱਚ ਇੱਕ ਦੇ ਇੱਧਰ ਦੇਖ ਸਕਦੇ ਹੋ ਕਿ ਇੱਕ ਇੱਕ ਕੱਪੜੇ ਦੇ ਵਿੱਚ ਉਹਨੂੰ ਪਿਰੋਇਆ ਗਿਆ ਹੈ, ਉਹਦੇ ਉੱਤੇ ਜੋ ਹੈ ਹੁਣ ਇਸ ਡੋਰ ਨੂੰ ਜੋ ਹੈ ਤਿਆਰ ਕੀਤਾ ਜਾਏਗਾ।
ਸਾਡੀ ਡੋਰ ਏਡੀ ਵਧੀਆ।
ਤੇ ਇਸ ਡੋਰ ਦੇ ਦੱਸੇ ਜਾ ਰਹੇ ਨੇ ਕਿ ਇਹ ਡੋਰ ਇੰਨੀ ਜ਼ਿਆਦਾ ਮਜ਼ਬੂਤ ਹੈ ਕਿ ਜਿਹੜੇ ਪਲਾਸਟਿਕ ਦੀ ਡੋਰ ਜਿਹੜੀਆਂ ਹੁੰਦੀਆਂ ਨੇ ਜਾਂ ਹੋਰ ਵੀ ਪੱਕੀਆਂ ਡੋ ਜਿਹੜੀਆਂ ਡੋਰਾਂ ਹੁੰਦੀਆਂ ਨੇ, ਜਿਹੜੇ ਬਾਹਰੋਂ ਆਉਂਦੀਆਂ ਨੇ, ਬਰੇਲੀ ਤੋਂ ਆਉਂਦੀਆਂ, ਯੂਪੀ ਤੋਂ ਆਉਂਦੀਆਂ, ਉਹਨਾਂ ਨੂੰ ਵੀ ਜੋ ਹੈ ਇਹ ਡੋਰ ਜਿਹੜੀ ਹੈ ਮਿੰਟਾਂ ਦੇ ਵਿੱਚ ਕੱਟ ਕੇ ਪਰਾਂ ਮਾਰਦੀ ਹੈ ਜਿਹੜੀ ਪਤੰਗਾਂ ਜਿਹੜੇ ਆ ਲੋਕਾਂ ਵੱਲੋਂ ਉਡਾਏ ਜਾਂਦੇ ਆ। ਤੇ ਇੱਧਰ ਤੁਸੀਂ ਦੇਖ ਰਹੇ ਹੋ ਕਿ ਕਾਰੀਗਰ ਲਗਾਤਾਰ ਜਿਹੜੇ ਨੇ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ ਜੋ ਹੈ ਇਹਨਾਂ ਵੱਲੋਂ ਇਹ ਚੀਜ਼ਾਂ, ਇਹ ਡੋਰ ਜਿਹੜੀ ਸਪੈਸ਼ਲ ਡੋਰ ਜਿਹੜੀ ਹੈ ਦਰੇਸੀ ਗਰਾਊਂਡ ਦੇ ਵਿੱਚ ਹਰ ਸਾਲ ਜਿਹੜੀ ਹੈ ਤਿਆਰ ਕੀਤੀ ਜਾਂਦੀ ਹੈ ਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇਹ ਡੋਰ ਲੈਣ ਇੱਥੇ ਪੁੱਜਦੇ ਨੇ। ਦੁਕਾਨਦਾਰ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ, ਕਿਉਂਕਿ ਸਖਤੀ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਕੀਤੀ ਗਈ ਹੈ। ਜਿਹੜੇ ਚਾਈਨਾ ਡੋਰ ਜਾਂ ਜਿਹੜੇ ਪਲਾਸਟਿਕ ਡੋਰ ਜਿਹੜੀ ਬਾਜ਼ਾਰਾਂ ਦੇ ਵਿੱਚ ਵਿਕਦੀ ਸੀ, ਉਹ ਜੇਕਰ ਵੇਚਦੇ ਨੇ ਦੁਕਾਨਦਾਰ ਜਾਂ ਕੋਈ ਖਰੀਦਦਾ ਹੈ ਉਹਨੂੰ, ਉਸ ਨਾਲ ਜਿਹੜਾ ਪਤੰਗ ਉਡਾਉਂਦਾ ਉਹਨਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਜਿਹੜੀ ਇਹ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਲੋਕਾਂ ਦਾ ਰੁਝਾਨ ਜਿਹੜਾ, ਜਿਹੜੇ ਪਤੰਗ ਉਡਾਉਣਾ ਪਸੰਦ ਕਰਦੇ ਨੇ, ਉਹਨਾਂ ਦਾ ਰੁਝਾਨ ਲਗਾਤਾਰ ਇਸ ਡੋਰਾਂ ਵੱਲ ਨੂੰ ਜੋ ਹੈ ਜ਼ਿਆਦਾ ਵੱਧ ਰਿਹਾ ਤੇ ਇਹ ਡੋਰ ਜਿਹੜੀ ਹੈ ਲਗਾਤਾਰ ਹੁਣ ਇੱਥੇ ਤਿਆਰ ਕੀਤੀ ਜਾ ਰਹੀ ਹੈ ਤੇ ਲੋਹੜੀ ਵਾਲੇ ਦਿਨ ਖਾਸ ਤੌਰ ਤੇ ਪਤੰਗਾਂ ਜਿਹੜੀਆਂ ਉਡਾਈਆਂ ਜਾਣਗੀਆਂ ਉਸ ਵਿੱਚ ਇਹ ਡੋਰ ਜਿਹੜੀ ਹੈ ਇਸਤੇਮਾਲ ਕੀਤੀ ਜਾਵੇਗੀ। ਪਤੰਗਾਂ ਉਡਾਉਣ ਦੇ ਸ਼ੌਕੀਨ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ। ਉਮਰ ਬੇਸ਼ੱਕ ਇਹਨਾਂ ਦੀ ਕੁਛ ਵੱਧ ਚੁੱਕੀ ਹੈ, ਨੌਜਵਾਨਾਂ ਤੋਂ ਕਾਫੀ ਵੱਡੀ ਹੈ, ਬੱਚੇ ਨੇ ਇਹਨਾਂ ਦੇ ਨੌਜਵਾਨ ਜਿਹੜੇ ਹੋ ਚੁੱਕੇ ਨੇ, ਲੇਕਿਨ ਅੱਜ ਵੀ ਜੋ ਹੈ ਸ਼ੌਂਕ ਰੱਖਦੇ ਨੇ ਪਤੰਗਾਂ ਉਡਾਉਣ ਦਾ ਤੇ ਡੋਰ ਸਪੈਸ਼ਲ ਜੋ ਹੈ ਇਹਨਾਂ ਵੱਲੋਂ ਤਿਆਰ ਕਰਾਈ ਜਾ ਰਹੀ ਹੈ। ਗੱਲਬਾਤ ਕਰਾਂਗੇ ਕਿ ਭਾਜੀ ਕੀ ਨਾਂ ਹੈ ਆਪਣਾ?
ਜੈ ਸਾਈ ਰਾਮ ਜੀ।
ਜੀ।
ਮੈਂ ਅਵਿਨਾਸ਼ ਮਾਟਾ, ਲੁਧਿਆਣਾ ਰਹਿ ਰਿਹਾ ਜੀ।
ਹਾਂਜੀ।
ਔਰ ਸਾਨੂੰ ਪਤੰਗਾਂ ਦਾ ਕੀ ਬਚਪਨ ਤੋਂ ਹੀ ਸ਼ੌਕ ਸੀ ਬਹੁਤ ਜ਼ਿਆਦਾ।
ਹੂੰ
ਇਹ ਨਹੀਂ ਪਤੰਗ ਦਾ ਸ਼ੌਕ ਵੀ ਸ਼ੌਕ ਅੱਜ ਖਤਮ ਹੋ ਗਿਆ।
ਹੂੰ
ਨਾ ਮੈਂ ਆਪਣੇ ਆਪ ਨੂੰ ਬੁੱਢਾ ਕਹਿਣਾ, ਨਾ ਬਜ਼ੁਰਗ ਕਹਿਣਾ, ठीक है ना जी।
ਅੱਛਾ,
हम तो कहते बूढ़ा होगा आपका बाप, ठीक है ना जी।
ਹਾਂ ਬਿਲਕੁਲ,
हमें पतंग उड़ानी है तो उड़ानी उड़ानी है, छोटे नहीं बड़े बड़े पतंग आज भी उड़ाते हैं।
ਹਾਂ ਹੂੰ
उम्र का कोई लिहाजा नहीं होता, एक शौक होता है।
ਹੂੰ ਅੱਛਾ,
इसका शौक हमें बचपन से ही था जब बिल्कुल छोटे थे।
ਹੂੰ
आज भी ऐसा ही शौक चलता जाएगा, चलता रहेगा जब तक ज़िंदगी है।
ਹੂੰ
साईं बाबा के साथ हैं और पतंग उड़ाने में हम उड़ाते ही रहेंगे, जैसे उड़ते रहेंगे। हम तो कहते हैं हर दिन जो लोहड़ी का हो, हर दिन लोहड़ी हो, हर पतंग उड़ाए, शौक है बोलकर।
ਅੱਛਾ,
ਸਤਿਗੁਰੂ ਮੈਂ ਤੇਰੀ ਪਤੰਗ ਹਵਾ ਵਿੱਚ ਉੱਡਦੀ ਜਾਵਾਂਗੀ, ਸਾਈਆਂ ਡੋਰ ਹੱਥੋਂ ਛੱਡੀ ਨਾ ਮੈਂ ਕੱਟੀ ਜਾਵਾਂਗੀ।
ਬਿਲਕੁਲ।
ਜੈ ਸਾਈ ਰਾਮ।
ਪੂਰਾ ਪੂਰਾ ਸ਼ਹਿਰ ਛੱਡ ਕੇ ਤੁਸੀਂ ਅੱਜ ਸਪੈਸ਼ਲ ਦਰੇਸੀ ਗਰਾਊਂਡ ਦੇ ਵਿੱਚ ਆਏ ਹੋ ਕਿ ਡੋਰ ਇੱਥੇ ਦੀ ਦੱਸੀ ਜਾਂਦੀ ਹੈ ਕਾਫੀ ਜਿਹੜੀ ਹੈ ਮਜ਼ਬੂਤ ਡੋਰ ਹੁੰਦੀ ਹੈ ਤੇ ਲੋਕ ਬਹੁਤ ਪਸੰਦ ਕਰਦੇ ਨੇ। ਤੁਸੀਂ ਵੀ ਇਸੇ ਕਰਕੇ ਹੀ ਆਏ ਹੋ, ਪਹਿਲਾਂ ਵੀ ਲਿਜਾਂਦੇ ਰਹੇ ਹੋ ਕਿ ਅੱਜ ਐਤਕੀ ਆਏ ਹੋ?
ਕਾਫੀ ਦੇਰ ਤੋਂ ਜੀ, ਮੈਂ ਬਚਪਨ ਤੋਂ ਹੀ ਇੱਥੋਂ ਦਰੇਸੀ ਗਰਾਊਂਡ ਤੋਂ ਮਤਲਬ ਸਾਰੀ ਡੋਰ ਸਤਾਈ ਦੀ ਹੈ। ਕੁਛ ਦੇਰ ਚਾਈਨਾ ਦੀ ਡੋਰ ਆ ਗਈ, ਲੇਕਿਨ ਉਹ ਚਾਈਨਾ ਦੀ ਡੋਰ ਨਾਲ ਪਤੰਗ ਉਡਾ ਕੇ ਮਜ਼ਾ ਨਹੀਂ ਆਉਂਦਾ, ਠੀਕ ਹੈ ਨਾ ਜੀ। ਜੋ ਇਹਨਾਂ ਦੀ ਡੋਰ ਹੈ ਮੇਰੇ ਖਿਆਲ ਨਾ ਤਾਂ ਘੱਟ ਨਿਕਲਦੀ ਹੈ ਔਰ ਪਤੰਗ ਵੀ ਅੱਛੇ ਉੱਡਦੇ ਆ, ਵੱਡੇ ਛੋਟੇ ਸਭ ਉਸ ਡੋਰ ਨਾਲ ਪਤੰਗ ਉੱਡਦੇ।
ਹੂੰ
ਇਸ ਕਰਕੇ ਅਸੀਂ ਇਹਨਾਂ ਕੋਲੋਂ ਡੋਰ ਸਾਹਮਣੇ ਖੜੇ ਹੋ ਕੇ ਸਤਾਉਂਦੇ ਹਾਂ, ਚਾਹੇ ਸਾਰਾ ਦਿਨ ਲੱਗ ਜਾਏ, ਖਾਣਾ ਪੀਣਾ ਵੀ ਸਾਡਾ ਇੱਥੇ ਹੀ ਹੋ ਜਾਂਦਾ ਜੀ।
ਜੀ, ਵਾਹ, ਬਿਲਕੁਲ ਸ਼ੌਕੀਨ ਤੁਸੀਂ ਬਹੁਤ ਹੈ। ਲੇਕਿਨ ਇੱਕ ਗੱਲ ਕਰੀਏ ਚਾਈਨਾ ਡੋਰ ਜਾਂ ਪਲਾਸਟਿਕ ਡੋਰ, ਹਾਲਾਂਕਿ ਪ੍ਰਸ਼ਾਸਨ ਨੇ ਬੜੀ ਸਖਤੀ ਦਿਖਾਈ ਹੈ, ਸਰਕਾਰਾਂ ਨੇ ਬਹੁਤ ਸਖਤੀ ਦਿਖਾਈ ਹੈ ਕਿ ਉਸ ਦਾ ਯੂਜ਼ ਨਾ ਕੀਤਾ ਜਾਵੇ, ਕਿਉਂਕਿ ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਪੰਛੀਆਂ ਤੇ ਵਿਚਾਰੇ ਮਰਦੇ ਨੇ ਜਾਂ ਹੋਰ ਵੀ ਜਿਹੜੇ ਲੋਕਾਂ ਦੀਆਂ ਵੀ ਜ਼ਿੰਦਗੀਆਂ ਉਸ ਨਾਲ ਖਤਰੇ ਵਿੱਚ ਪੈ ਗਈਆਂ, ਕਈ ਦੀ ਡੈਥ ਵੀ ਹੋਈ ਹੈ। ਤੇ ਲੋਕਾਂ ਨੂੰ ਤੁਸੀਂ ਪਤੰਗ ਉਡਾਉਣ ਦੇ ਸ਼ੌਕੀਨ ਹੋ, ਜਿਹੜੇ ਹੋਰ ਵੀ ਸ਼ੌਕੀਨ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹ ਡੋਰ ਇਸਤੇਮਾਲ ਕਰਨੀ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ?
ਦੇਖੋ, ਉਹ ਡੋਰ ਤਾਂ ਕਿਸੇ ਕੀਮਤ ਨਹੀਂ ਕਰਨੀ ਚਾਹੀਦੀ, ਕਿਉਂਕਿ ਕਿਸੇ ਦੀ ਅੱਖਾਂ ਚਲੇ ਜਾਏ, ਕਿਸੇ ਦਾ ਗਲਾ ਚੱਲ ਜਾਂਦਾ, ਕੋਈ ਪੰਛੀ ਮਰ ਜਾਂਦੇ ਆ, ਲੇਕਿਨ ਅਗਰ ਹਿੰਦੁਸਤਾਨ 'ਚ ਅਗਰ ਹਿੰਦੁਸਤਾਨ ਦੀ ਡੋਰ ਅਗਰ ਆਪਾਂ ਯੂਜ਼ ਕਰਦੇ ਹਾਂ ਤੇ ਉਹਦੇ ਵਿੱਚ ਕੀ ਆਪਣੀ ਜਿਹੜੀ ਹੈ ਨਾ ਜੀ, ਆਪਣੀ ਸਾਰਾ ਕੁਝ ਵਪਾਰ ਵੀ ਵਧੇਗਾ। ਆਪਾਂ ਕਿਉਂ ਕਿਸੇ ਦੂਸਰੇ ਦੇ ਘਰ ਜਾਈਏ? ਜੇ ਕਹਿੰਦਾ ਆਪਣੇ ਘਰ ਰੋਟੀ ਅੱਛੀ ਬਣਦੀ, ਆਪਾਂ ਨੂੰ ਕੀ ਲੋੜ ਹੈ ਦੂਸਰੇ ਕੋਲ ਮੰਗਣ ਦੀ ਜੀ? ਇਸ ਕਰਕੇ ਜਿਹੜੀ ਆਪਾਂ ਨੂੰ ਹੈ ਨਾ ਜੀ, ਆਪਣਾ ਹੀ ਜੋ ਸਭ ਕੁਝ ਯੂਜ਼ ਕਰਨਾ ਚਾਹੀਦਾ। ਡੋਰ ਵੀ ਤੁਸੀਂ ਆਪਣੀ ਯੂਜ਼ ਕਰੋ ਜਿਨ੍ਹਾਂ ਨਾਲ ਸਾਰੇ ਕਈਆਂ ਦੀ ਜਾਨ ਬਚੇ।
ਤੁਸੀਂ ਵੀ ਇੱਥੇ ਆਏ ਹੋ ਅੱਜ ਡੋਰ ਖਰੀਦਣ ਵਾਸਤੇ, ਕਹਿੰਦੇ ਸਪੈਸ਼ਲ ਡੋਰ ਤਿਆਰ ਕਰਾਈ ਜਾ ਰਹੀ ਹੈ। ਕਿੰਨਾ ਕੁ ਸ਼ੌਕ ਹੈ ਪਤੰਗ ਉਡਾਉਣ ਦਾ?
ਸਾਨੂੰ ਤਾਂ ਬਹੁਤ ਸ਼ੌਂਕ ਹੈ ਜੀ, ਅਸੀਂ ਤਕਰੀਬਨ ਅੱਠ ਦਸ ਸਾਲ ਤੋਂ ਹੀ ਪਤੰਗਬਾਜ਼ੀ ਕਰ ਰਹੇ ਹਾਂ।
ਅੱਛਾ।
ਤੇ ਮਤਲਬ ਬਹੁਤ ਸ਼ੌਂਕ ਰੱਖਦੇ ਹਾਂ ਜੀ ਪਤੰਗ ਦਾ। ਕੁਛ ਟਾਈਮ ਚਾਈਨਾ ਦੀ ਡੋਰ ਆਉਣ ਕਰਕੇ ਪਤੰਗਬਾਜ਼ੀ ਥੋੜ੍ਹੀ ਅਪਸੈਟ ਹੋ ਗਈ ਸੀ, ਲੇਕਿਨ ਅੱਜ ਫੇਰ ਅਸੀਂ ਪੁਰਾਣੇ ਰੁਤਬੇ 'ਤੇ ਆ ਗਏ ਜੀ। ਹਾਂ, ਸਾਰੇ ਬੱਚੇ ਲੈ ਕੇ ਆਏ ਆਪਣੇ, ਉਹਨਾਂ ਨੂੰ ਡੋਰ ਵੀ ਉਹਨਾਂ ਨੂੰ ਵੀ ਸਤਵਾ ਕੇ ਦੇ ਰਹੇ, ਆਪਣੇ ਲਈ ਵੀ ਸਤਵਾ ਰਹੇ ਹਾਂ ਜੀ।
ਅੱਛਾ।
ਹਾਂਜੀ, ਬਹੁਤ ਸ਼ੌਂਕ ਹੈ ਜੀ ਪਤੰਗ ਦਾ। ਅਸੀਂ ਪਹਿਲਾਂ ਅੰਮ੍ਰਿਤਸਰੋਂ ਲਿਆਂਦੇ ਰਹੇ ਹਾਂ, ਫਿਰ ਇੱਥੋਂ ਹੁਣ ਪੱਕਾ ਅੱਡਾ ਇਹ, ਕਈ ਸਾਲ ਤੋਂ ਇੱਥੋਂ ਅਸੀਂ ਡੋਰ ਸਵਾਉਂਦੇ ਹਾਂ ਜੀ। ਹਾਂਜੀ।
ਧਾਗੇ ਦੀ ਡੋਰ ਇੱਥੇ ਤਿਆਰ ਕੀਤੀ ਜਾਂਦੀ ਹੈ।
ਹਾਂਜੀ, ਧਾਗੇ ਦੀ ਡੋਰ ਜੀ, ਚਾਈਨਾ ਦੀ ਤਾਂ ਅਸੀਂ ਯੂਜ਼ ਹੀ ਨਹੀਂ ਕਰਦੇ ਜੀ।
ਉਹ ਕਹਿ ਰਹੇ ਨੇ, ਦੁਕਾਨਦਾਰ ਵੀ ਕਹਿ ਰਹੇ ਨੇ ਕਿ ਜਿਹੜੀ ਸਾਡੀ ਡੋਰ ਹੈ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਹੈ, ਪਲਾਸਟਿਕ ਡੋਰ ਜਿਹੜੀ ਹੁੰਦੀ ਹੈ ਅ, ਉਸ ਨੂੰ ਵੀ ਕੱਟ ਕੇ ਪਰਾ ਕਰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਕਹਿ ਰਹੇ ਨੇ ਜੀ। ਇਹਨਾਂ ਦੀ ਡੋਰ ਹੈ ਹੀ ਨੰਬਰ ਵਨ ਜੀ, ਸੁਪਰ ਗੋਲਡ ਦੀ ਡੋਰ ਹੈ ਤੇ ਡੋਰ ਬਹੁਤ ਸ਼ਾਨਦਾਰ ਹੈ। ਵੱਡੇ ਤੋਂ ਵੱਡਾ ਪਤੰਗ ਉੱਡਦਾ ਜੀ ਇਹਦੇ ਨਾਲ, ਔਰ ਬਹੁਤ ਹੀ ਵਧੀਆ ਤਰੀਕੇ ਨਾਲ ਡੋਰ ਲਗਾਉਂਦੇ ਨੇ ਜੀ, ਔਰ ਡੋਰ ਸੂਤਣ ਦਾ ਤਰੀਕਾ ਇਹਨਾਂ ਦਾ ਬਾਜ਼ਾਰ ਨਾਲੋਂ ਵੱਖਰਾ ਹੈ ਤੇ ਬਹੁਤ ਵਧੀਆ ਕੰਮ ਕਰਦੇ ਨੇ ਜੀ।
ਬਿਲਕੁਲ, ਜੋ ਹੈ ਬਹੁਤ ਵਧੀਆ ਕੰਮ ਕਰਦੇ ਨੇ। ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਧਰ ਦਰੇਸੀ ਗਰਾਊਂਡ ਦੇ ਵਿੱਚ ਇਹਨਾਂ ਵੱਲੋਂ ਜਿਹੜੇ ਇਹਨਾਂ ਦੇ ਕਾਰੀਗਰ ਨੇ, ਵੱਡੀ ਗਿਣਤੀ ਵਿੱਚ ਕਾਰੀਗਰ ਜੋ ਹੈ ਸਵੇਰ ਤੋਂ ਲੈ ਕੇ ਅ, ਦੇਰ ਸ਼ਾਮ ਤੱਕ, ਹਨੇਰਾ ਪੈਣ ਤੱਕ ਜੋ ਹੈ ਡੋਰ ਉਹਨਾਂ ਵੱਲੋਂ ਤਿਆਰ ਕੀਤੀ ਜਾਂਦੀ ਹੈ। ਤੇ ਇੱਧਰ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਨੇ ਡੋਰ, ਸਪੈਸ਼ਲ ਡੋਰ ਤਿਆਰ ਕਰਨ ਵਾਨ ਕਰਵਾਉਣ ਵਾਸਤੇ ਇੱਥੇ ਕਹਿ ਰਹੇ ਨੇ ਕਿ ਅਸੀਂ ਰੋਟੀ ਪਾਣੀ ਵੀ ਇੱਥੇ ਹੀ ਖਾਂਦੇ ਹਾਂ ਤੇ ਆਪਣੇ ਬੱਚਿਆਂ ਵਾਸਤੇ, ਆਪਣੇ ਲਈ ਜਿਹੜੇ ਡੋਰ ਉਹਨਾਂ ਵੱਲੋਂ ਤਿਆਰ ਕਰਾਈ ਜਾਂਦੀ ਹੈ। ਸਪੈਸ਼ਲ ਡੋਰ ਜਿਹੜੀ ਹੈ ਇੱਥੋਂ ਤਿਆਰ ਕਰਾ ਕੇ, ਧਾਗੇ ਵਾਲੀ ਡੋਰ ਉਹ ਇੱਥੇ ਜੋ ਹੈ ਤਿਆਰ ਕਰਾ ਕੇ ਲਿਜਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਾਰੀਗਰ ਜਿਹੜੇ ਨੇ ਉਹ ਲਗਾਤਾਰ ਚਰਖਿਆਂ ਤੇ ਡੋਰ ਜਿਹੜੀ ਲਪੇਟਦੇ ਵੀ ਨਜ਼ਰ ਆ ਰਹੇ ਨੇ ਤੇ ਔਰ ਡੋਰ ਤਿਆਰ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਦੁਕਾਨਦਾਰ ਅ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਹਾਂ- ਹਾਂਜੀ।
ਅ, ਕੀ ਨਾਂ ਜੀ ਆਪਣਾ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਹਰ ਸਾਲ ਤੁਸੀਂ ਬਹੁਤ ਵੱਡੇ ਸਤਰ ਤੇ ਜੋ ਹੈ ਲੁਧਿਆਣਾ ਦੇ ਵਿੱਚ ਡੋਰ ਤਿਆਰ ਕਰਦੇ ਹੋ। ਤੁਹਾਡੀ ਡੋਰ ਵੀ ਕਾਫੀ ਫੇਮਸ ਹੈ, ਕਾਫੀ ਲੋਕੀ ਜਿਹੜੇ ਨੇ ਅ, ਇੱਥੇ ਆਉਂਦੇ ਨੇ, ਬਾਹਰ ਦੇ ਜਿਹੜੇ ਸ਼ਹਿਰ ਹੈਗੇ ਨੇ ਨੇੜੇ ਦੇ, ਉਹ ਵੀ ਤੁਹਾਡੀ ਡੋਰ ਲੈ ਕੇ ਜਾਂਦੇ ਨੇ। ਕੀ ਖਾਸੀਅਤ ਤੁਹਾਡੀ ਡੋਰ ਦੇ ਵਿੱਚ ਹੈਗੀ ਹੈ?
ਸਾਡੀ ਡੋਰ 'ਚ ਜਿਹੜੀ ਸਾਡੀ ਸਤਾਈ ਹੈ ਨਾ ਮਟੀਰੀਅਲ, ਉਹ ਮਟੀਰੀਅਲ ਨਹੀਂ ਕੋਈ ਬਣਾ ਸਕਦਾ।
ਹਾਂ। ਅੱਛਾ।
ਕਿਉਂਕਿ ਸਾਡਾ ਉਹ ਮਟੀਰੀਅਲ ਤੇ ਸਾਡੇ ਫਾਦਰ ਦਾ ਸੱਤਰ ਸਾਲ ਦਾ ਜਿਹੜਾ ਫਾਰਮੂਲਾ ਹੈ ਨਾ, ਅਸੀਂ ਉਹਨੂੰ ਆਪਣਾ ਹਾਲੇ ਤੱਕ ਚਲਾਉਂਦੇ ਆ ਰਹੇ ਹਾਂ।
ਹਾਂ ਹੂੰ। ਕੀ ਕੀ ਖਾਸ ਕੀ ਚੀਜ਼ ਹੈ?
ਉਹ ਜਿਹੜਾ ਕੱਚ ਹੈ ਨਾ ਸਾਡਾ ਬਰੀਕ, ਦੋ ਸੌ ਰੁਪਏ ਕਿਲੋ ਵਾਲਾ, ਇੱਕ ਉਹਦਾ ਕੱਚ ਹੈ, ਤੇ ਇੱਕ ਜਿਹੜੀ ਸਾਡੀ ਅਸੀਂ ਲੇਵੀ ਬਣਾਉਂਦੇ ਹਾਂ ਨਿਸ਼ਾਸ਼ਤੇ ਔਰ ਅਲਾ ਰੋਡ ਦੀ, ਤੇ ਉਹਦਾ ਜਿਹੜਾ ਮਾਝਾ ਬਣਾਉਂਦੇ ਹਾਂ, ਮਾਝਾ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਉੱਪਰ ਪਲਸਤਰ ਚੱਲ ਰਿਹਾ ਰੋਡ ਤੇ,
ਹਾਂਜੀ। ਅੱਛਾ, ਅੱਛਾ, ਮੈਨੂੰ ਬਿਲਕੁਲ ਮਜ਼ਬੂਤੀ ਆ ਜਾਂਦੀ ਹੈ, ਪਕੜ ਵਧੀਆ।
ਜਾਨੀ ਮਜ਼ਬੂਤੀ ਆ ਜਾਂਦੀ, ਪਲਸਤਰ ਚੱਲ ਰਿਹਾ।
ਅੱਛਾ,
ਇਸ ਕਰਕੇ ਸਾਡੀ ਰੋਡ ਚਾਈਨਾ ਨੂੰ ਕੱਟ ਰਹੀ ਹੈ। ਲੋਕ ਦੱਸਦੇ ਆ ਕੇ, ਕਹਿੰਦੇ ਚਾਈਨਾ ਨੂੰ ਨਾਲ ਨਹੀਂ ਲੱਗਣ ਤੁਹਾਡੀ।
ਮਤਲਬ ਚਾਈਨਾ ਜਾਂ ਪਲਾਸਟਿਕ ਡੋਰ ਜਿਹਨੂੰ ਕਿਹਾ ਜਾਂਦਾ, ਉਸ ਨੂੰ ਵੀ ਜਿਹੜਾ ਘੱਟ।
ਹਾਂ, ਸਾਡੀ ਰੋਡ ਨੂੰ ਜਿੰਨੀ ਬਰੇਲੀ ਦੀ ਹੁੰਦੀ ਉਹਨੂੰ ਵੀ ਕੱਟ ਰਹੀ ਹੈ ਕੋਈ ਵੀ ਹੈ।
ਅੱਛਾ, ਮਤਲਬ ਇਹ ਧਾਗਾ ਕੋਈ ਖਾਸ ਧਾਗਾ ਤੁਸੀਂ ਇਸਤੇਮਾਲ ਕਰਦੇ ਹੋ ਜਿਹੜਾ ਦੇਖ ਰਹੇ ਹਾਂ ਅਸੀਂ?
ਅਸੀਂ ਮੈਂ ਸਭ ਤੋਂ ਵਧੀਆ ਧਾਗਾ ਜਿਹੜਾ ਅੱਜ ਕੱਲ੍ਹ ਸਾਰਾ ਪਾਕਿਸਤਾਨ ਨੂੰ ਸਪਲਾਈ ਕਰਦੀ ਹੈ ਕੰਪਨੀ। ਇਹ ਧਾਗਾ ਇੰਨਾ ਵਧੀਆ ਕਿ ਇਹ ਗੋਲਡ ਦਾ ਧਾਗਾ ਵਰਧਮਾਨ ਦਾ, ਇਹ ਤਾਂ ਐਂਡ ਹੈ ਧਾਗੇ ਦਾ,
ਅੱਛਾ ਅੱਛਾ ਅੱਛਾ, ਇਹ ਤੋਂ ਮਜ਼ਬੂਤ ਧਾਗਾ ਨਹੀਂ ਹੁੰਦਾ।
ਇਸ ਤੋਂ ਮਜ਼ਬੂਤ ਧਾਗਾ ਕੋਈ ਨਹੀਂ। ਇਹਦਾ ਦੋ ਸੌ ਰੁਪਏ ਵਾਲਾ ਪਤੰਗ ਚੜ੍ਹ ਜਾਂਦਾ, ਜਿਹੜਾ ਮਰਜ਼ੀ ਵੱਡਾ ਪਤੰਗ ਚੜਾ ਲਓ।
ਅੱਛਾ, ਹੂੰ
ਅਤੇ ਉਸ ਤੋਂ ਬਾਅਦ ਇਹ ਇੱਕ ਚੱਲਣ ਦਾ ਧਾਗਾ, ਇਹਦਾ ਬਾਰਾਂ ਤਾਰੀ ਧਾਗਾ ਇਹ ਵੀ, ਇਹ ਧਾਗਾ ਇੰਨਾ ਵਧੀਆ ਹੈ ਕਿ ਇਹਦੇ ਅੱਗੇ ਸਾਰੇ ਧਾਗੇ ਫੇਲ ਹੈ।
ਹੂੰ ਅੱਛਾ,
ਯਾਨੀ ਕਿ ਆਮ ਬੱਚੇ ਵਾਸਤੇ, ਹੋਰ ਵਾਸਤੇ ਬਹੁਤ, ਇਹਦਾ ਵੀ ਸੌ ਰੁਪਏ ਵਾਲਾ ਪਤੰਗ ਚੜ੍ਹ ਜਾਂਦਾ, ਦਸ ਰੁਪਏ ਤੋਂ ਲੈ ਕੇ
ਜਿਹੜੇ ਬਾਹਰੋਂ ਡੋਰਾਂ ਆਉਂਦੀਆਂ ਨੇ, ਮਤਲਬ ਉਹਨਾਂ ਤੋਂ ਤੁਹਾਡਾ ਧਾਗੇ ਬਹੁਤ ਜ਼ਿਆਦਾ ਮਜ਼ਬੂਤ।
ਬਹੁਤ ਵਧੀਆ। ਜੇ ਬਾਹਰੋਂ ਆਉਂਦਾ ਡੁਪਲੀਕੇਟ ਧਾਗਾ ਆਉਂਦਾ ਕਿੱਲੋ ਹਿਸਾਬ 'ਚ, ਓਰੀਜਨਲ ਧਾਗਾ ਨਹੀਂ ਆ ਰਿਹਾ।
ਅੱਛਾ,
ਨਾਲੇ ਉਹ ਨੜਾ ਛੋਟਾ ਹੁੰਦਾ ਤਿੰਨ ਚਾਰ ਸੌ ਮੀਟਰ ਦਾ, ਸਾਡਾ ਜਿਹੜਾ ਡੋਰ ਹੈ ਉਹ ਪੂਰੀ ਨੌ ਸੌ ਮੀਟਰ ਦਾ ਨੜਾ।
ਹੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਡੋਰ ਦਾ ਕੰਮ ਕਰਦੇ?
ਮੈਨੂੰ ਇੱਥੇ ਸਮਾਂ ਹੋ ਗਿਆ, ਮੈਨੂੰ ਅੱਜ ਪਚਵੰਜਾ ਸਾਲ ਹੋ ਗਏ ਕੰਮ ਕਰਦੇ, ਜ਼ਿਆਦਾ ਹੀ ਹੋ ਗਏ ਨੇ।
ਪਚਵੰਜਾ ਸਾਲ, ਮਤਲਬ ਪਰਿਵਾਰ ਨੂੰ ਤੁਹਾਡੇ ਫਾਦਰ ਕਰਦੇ ਸੀ ਪਹਿਲਾਂ?
ਉਹ ਸੋ ਉਸ ਹਿਸਾਬ 'ਚ ਸਾਡੇ ਪਾਕਿਸਤਾਨ ਤੋਂ ਚੱਲਿਆ ਆ ਰਿਹਾ, ਮੈਂ ਪਾਕਿਸਤਾਨ ਤੋਂ ਕਰਦੇ ਆ ਰਿਹਾ ਸਾਡੇ ਫਾਦਰ ਤੇ।
ਅੱਛਾ ਅੱਛਾ, ਡੋਰ ਦਾ ਹੀ ਕੰਮ ਕਰਦੇ ਹੋ ਤੁਸੀਂ?
ਹਾਂਜੀ
ਅੱਛਾ, ਇਹ ਡੋਰ ਜਿਹੜੀ ਜਿਵੇਂ ਤੁਹਾਡੀ ਇਹ ਚਰਖੀ ਹੈਗੀ ਹੈ, ਇਹ ਕੀ ਕੀ ਰੇਟ ਹੈ, ਕਿੰਨੀ ਕੁ ਡੋਰ ਹੁੰਦੀ ਹੈ ਇੱਥੇ?
ਹਾਂਜੀ, ਇਹ ਤੇ ਨੌ ਸੌ ਮੀਟਰ ਰੋਡ ਆ ਪੂਰੀ।
ਨੌ ਸੌ ਮੀਟਰ। ਤੇ ਘੱਟ ਵੱਧ ਤੇ ਨਹੀਂ ਕਦੀ ਮਤਲਬ ਕੋਈ ਸ਼ਿਕਾਇਤ ਕਰਦੇ ਹੁਣ ਕਿ ਘੱਟ ਡੋਰ?
ਹਾਂਜੀ, ਨਹੀਂ ਗਾਹਕ ਕਹਿੰਦੇ ਕਿ ਜਿਹੜੀ ਵਾਪਸ ਗਿਆ ਗਏ ਡੋਰ ਹੀ, ਅਸੀਂ ਘੱਟ ਵੇਚਦੇ ਨਹੀਂ।
ਅੱਛਾ, ਕਿਹੜੀ ਸਭ ਤੋਂ ਜ਼ਿ- ਵਧੀਆ ਡੋਰ ਤੁਹਾਡੇ ਕੋਲ, ਕਿਹੜੀ ਕੀਮਤੀ, ਮਤਲਬ ਜ਼ਿਆਦਾ ਜੇ?
ਸਭ ਤੋਂ ਵਧੀਆ ਡੋਰ ਮੇਰੇ ਕੋਲ ਹੈ ਗੋਲਡ ਦੀ।
ਨਹੀਂ ਨਹੀਂ, ਜੋ ਤੁਸੀਂ ਇਹ ਤ- ਇਹ ਮਾਂਜਾ ਤਿਆਰ ਕੀਤਾ ਹੋਇਆ, ਇਹਦੇ ਵਿੱਚ ਕਿੰਨਾ ਕਿੰਨੀ ਵੱਡੀ, ਕਿੰਨੀ ਕੀਮਤ ਦੀ, ਜ਼ਿਆਦਾ ਕੀਮਤ ਦੀ ਕਿਹੜੀ ਚਰਖੀ ਹੈ?
ਮੇਰੇ ਕੋਲ ਆਪਣਾ ਇਹ ਤਿੰਨ ਸੌ ਰੁਪਏ ਤੋਂ ਲੱਗ ਕੇ, ਸੌ ਰੁਪਏ ਤੋਂ ਲੱਗ ਕੇ ਤਿੰਨ ਹਜ਼ਾਰ ਰੁਪਏ ਤੱਕ ਚੜ੍ਹੀ ਹੈ।
ਹੂੰ ਕੋਈ ਹੈ ਕਿ ਵੱਡੀ ਚਰਖੀ ਤੁਹਾ- ਤੁਹਾਡੇ ਕੋਲ ਕਿਹੜੀ ਹੈਗੀ ਹੈ?
ਹਾਂਜੀ, ਮੇਰੇ ਤਿੰਨ ਹਜ਼ਾਰ ਦੀ ਵੀ ਚੜ੍ਹੀ ਹੈਗੀ।
ਇੱਧਰ ਤੁਸੀਂ ਤਸਵੀਰਾਂ ਦਿਖਾ ਦਿੰਦੇ ਹਾਂ ਨਾਲ ਨਾਲ ਕਿ ਇਹ ਦੇਖ ਕੇ ਤੁਸੀਂ ਜਿਹੜੇ ਚਰਖੀਆਂ ਜਿਹੜੀਆਂ ਨੇ, ਮਾਂਜੇ ਜਿਹੜੇ ਤਿਆਰ ਕਰ ਦਿੱਤੇ ਗਏ ਨੇ।
ਆਹ ਦੇਖੋ ਜੀ, ਆਹ ਗੋਲਡ ਦੀ ਚੜ੍ਹੀ ਤਿੰਨ ਹਜ਼ਾਰ ਰੁਪਏ ਦੀ ਹੈ।
ਹਾਂਜੀ। ਅੱਛਾ, ਇਹ ਤਿੰਨ ਹਜ਼ਾਰ ਰੁਪਏ ਦੀ।
ਹਾਂਜੀ, ਆਹ ਮੇਰੀ ਚਰਖੜੀ ਗੋਲਡ ਦੀ ਛੇ ਨਰਿਆਂ ਦੀ ਤਿੰਨ ਹਜ਼ਾਰ ਰੁਪਏ ਦੀ ਹੈ।
ਅੱਛਾ,
ਆਹ ਛੇ ਨਰਿਆਂ ਦੀ ਚਰਖੜੀ ਦੋ ਹਜ਼ਾਰ ਰੁਪਏ ਦੀ ਹੈ।
ਇਹਦਾ ਮਾਂਜਾ ਜ਼ਿਆਦਾ ਇੱਥੇ।
ਮਾਝਾ ਨਹੀਂ ਜ਼ਿਆਦਾ, ਇਹ ਜੋੜ ਚੁਰੰਜਾ ਸੌ ਮੀਟਰ ਹੈ, ਇਹਦੇ 'ਚ ਵੀ ਚੁਰੰਜਾ ਸੌ ਮੀਟਰ ਹੈ।
ਅੱਛਾ
ਇਹ ਗੋਲਡ ਦੀ ਡੋਰ ਹੈ, ਚੈਲੰਜ ਦੀ ਡੋਰ ਹੈ।
ਅੱਛਾ, ਮਤਲਬ ਤੁਹਾਡੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਪਲਾਸਟਿਕ ਡੋਰ ਨੂੰ ਇਹ ਕੱਟ ਕੇ ਫਟਾਫਟ।
ਹਾਂ, ਕੱਟ ਕੇ
ਅੱਛਾ, ਵਧੀਆ ਰਿਜ਼ਲਟ ਲੋਕੀ ਦੱਸਦੇ ਆ।
ਵਧੀਆ ਵਧੀਆ, ਸਾਡਾ ਕੰਮ ਹੀ ਸ਼ੁਰੂ ਤੋਂ ਵਧੀਆ ਸਾਡਾ। ਦੇਖ ਲਓ ਕੀ ਹੈ, ਤੁਸੀਂ ਆਪ ਦੇਖ ਰਹੇ ਹੋ ਕਿ ਕਿੰਨਾ ਗਾਹਕ ਹੈ ਦੁਕਾਨ 'ਤੇ, ਬਾਹਰ ਨਹੀਂ ਆ ਰਿਹਾ।
ਹੂੰ ਹੂੰ
ਉਹ ਦੂਜੀ ਗੱਲ ਹੈ, ਅਸੀਂ ਕਦੇ ਹੋਲਸੇਲ ਨੂੰ ਮਾਲ ਨਹੀਂ ਕਦੇ ਵੇਚਿਆ, ਤਾਂ ਅਸੀਂ ਦੁਕਾਨ 'ਤੇ ਆਪਣੀ ਲਈ ਪਰਚੂਨ ਮਾਲ ਵੇਚਦੇ।
ਅੱਛਾ ਅੱਛਾ,
ਸਾਡਾ ਕੋਈ ਨਾਲ ਲੈ ਕੇ ਬਾਹਰੋਂ ਕਹੇ ਅਸੀਂ ਲੋੜ, ਅਸੀਂ ਨਹੀਂ ਕਿਸੇ ਦੁਕਾਨ ਤੋਂ ਹੋਲਸੇਲ,
ਜਿਵੇਂ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਛੱਬੀ ਜਨਵਰੀ ਵੀ ਆ ਰਹੀ ਹੈ, ਉਸ 'ਤੇ ਵੀ ਲੋਕ ਜੋ ਹੈ ਪਤੰਗ ਉਡਾਉਂਦੇ ਆ।
ਅਸੀਂ ਹੋਲਸੇਲ ਨਹੀਂ ਦੇਣਾ ਕਿਸੇ ਨੂੰ, ਸਾਡੀ ਦੁਕਾਨ 'ਤੇ ਆਉਣਾ ਪਏਗਾ, ਇੱਥੇ ਆਓ।
ਅੱਛਾ, ਜਿੰਨੇ ਲੈਣਾ ਇੱਥੇ ਆਓ। ਅੱਛਾ,
ਹੋਲਸੇਲ ਵਪਾਰੀ ਨੂੰ ਕਿਸੇ ਦੁਕਾਨ ਤੋਂ ਅਸੀਂ ਮਾਲ ਨਹੀਂ ਦਿੰਦੇ
ਤੁਹਾਡੇ ਮੁਕਾਬਲੇ ਕੋਈ ਤਿਆਰ ਨਹੀਂ ਕਰ ਸਕਿਆ ਕੋਈ?
ਨਾ, ਜਿੰਨੀ ਲੋੜ ਅਸੀਂ ਤਿਆਰ ਕਰਦੇ ਨਾ ਹੀ ਕੋਈ ਕਰ ਸਕਦਾ।
ਕਿੰਨੇ ਸਮੇਂ ਤੋਂ ਤੁਸੀਂ ਪਹਿਲਾਂ ਸ਼ੁਰੂ ਕਰ ਦਿੰਦੇ ਜਿਵੇਂ ਲੋਹੜੀ ਦਾ?
ਪਹਿਲਾਂ ਮੈਂ ਆਹ ਬੜਾ ਕਾਰੀਗਰ ਇਸ ਚੀਜ਼ ਦਾ, ਮੈਂ ਆਪ ਹੱਥੀਂ ਬੜਾ ਕੰਮ ਕੀਤਾ।
ਅੱਛਾ, ਨਹੀਂ, ਆਪਾਂ ਇਹ ਪੁੱਛ ਰਹੇ ਹਾਂ ਕਿ ਜੇ
ਮੈਂ ਜਾਨੀ ਕਿ ਬਾਰਾਂ ਮਹੀਨੇ ਹੀ ਇੱਥੇ ਹੁੰਦਾ, ਜਦ ਚਾਹੋ ਚ ਤੁਹਾਨੂੰ ਡੋਰ ਮਿਲੇਗੀ।
ਨਹੀਂ, ਜਿਵੇਂ ਲੋਹੜੀ ਆ ਗਈ ਤਾਂ ਕਿੰਨੇ ਕੁ ਮਤਲਬ ਕਾਰੀਗਰ ਲਗਾ ਕੇ ਕਿੰਨਾ ਸਮਾਂ ਪਹਿਲਾਂ ਸ਼ੁਰੂ ਕਰ ਦਿੰਦੇ ਹੋ?
ਅਸੀਂ ਇਹ ਜਾਨੀ ਕਿ ਬਾਰਾਂ ਮਹੀਨੇ ਸਾਡਾ ਕੰਮ ਹੁੰਦਾ ਰਹਿੰਦਾ।
ਅੱਛਾ, ਬਾਰਾਂ ਮਹੀਨੇ ਚੱਲਦਾ।
ਹਾਂਜੀ, ਅਸੀਂ ਮਾਲ ਲਾ ਕੇ ਅੰਦਰ ਰੱਖੀ ਜਾਂਦੇ ਆ ਤੇ ਲੋਹੜੀ ਜਾ ਕੇ ਵਿਕ ਜਾਂਦਾ, ਚ- ਗਰਮੀਆਂ ਨੂੰ ਵਿਕ ਜਾਂਦਾ ਲੱਕੜੀ ਦੇ ਨਾਲ, ਤੇ ਮੁੜ ਕੇ ਹੁਣ ਛੱਬੀ ਜਨਵਰੀ ਨੂੰ ਵਿਕ ਜਾਂਦਾ, ਫਿਰ ਬਸੰਤ ਨੂੰ ਵਿਕ ਜਾਂਦਾ।
ਹੂੰ
ਸਾਡੇ ਬਸੰਤ ਸਾਰਾ ਪਿੰਡਾਂ ਦਾ ਗਈ, ਮੇਰੇ ਕੋਲ ਸਾਰੇ ਹਿੰਦੁਸਤਾਨ ਦਾ ਗਾਹਕ ਹੈ, ਇਕੱਲੇ ਇੱਥੋਂ ਦਾ ਨਹੀਂ ਹੈਗਾ।
ਮਤਲਬ ਲਗਾ ਹੂੰ ਅੱਛਾ,
ਕੱਲ੍ਹ ਹੁਣ ਮੈਂ ਬੰਬੇ ਦੇ ਗਾਹਕ ਆਏ ਆ, ਕਿੰਨੇ ਰਾਜਸਥਾਨ ਦੇ ਗਾਹਕ ਆਏ ਆ, ਮੈਂ ਬਾਹਰੋਂ ਵੀ ਬੜਾ ਗਾਹਕ ਆ ਰਿਹਾ।
ਮਤਲਬ ਡੋਰ ਇੰਨੀ ਤੁਹਾਡੀ ਮਸ਼ਹੂਰ ਹੋ ਗਈ ਕਿ ਬਾਹਰੋਂ ਆ ਰਹੇ ਨੇ ਹੁਣ। ਅੱਛਾ, ਤੇ ਕਿ ਜਦੋਂ ਗ੍ਰਾਹਕ ਆਉਂਦਾ, ਬਾਹਰੋਂ ਆਉਂਦਾ, ਕਿਵੇਂ ਦੱਸਦਾ ਕਿ ਮੈਂ ਮੁੰ- ਅ, ਮੁੰਬਈ ਤੋਂ ਆਇਆ?
ਹਾਂ, ਗਾਹਕ ਆ ਕੇ ਦੱਸਦਾ ਆਪਣੇ ਕਿ ਰਿਸ਼ਤੇਦਾਰ ਨੂੰ ਕਹਿੰਦੇ ਕਿ ਤੁਹਾਨੂੰ ਚਰਖੜੀਆਂ ਔਨਲਾਈਨ ਭੇਜ ਦਿਓ।
ਹੂੰ, ਅੱਛਾ।
ਕੱਲ੍ਹ ਹੁਣ ਮੁੰਡਾ ਆਇਆ ਮੇਰੇ ਕੋਲ, ਬਾਰਾਂ ਹਜ਼ਾਰ ਦੀ ਡੋਰ ਗਿਆ ਕਿ ਮੈਂ ਕਿਹਾ, ਕੀ ਕੀ ਗੱਲ? ਕਹਿੰਦਾ ਯਾਰ ਅਸੀਂ ਬੰਬੇ ਭੇਜਣੇ, ਪਿਛਲੇ ਦਾ ਦੋ ਚਰਖੜੀਆਂ ਭੇਜੀਆਂ ਸੀ। ਮੈਂ ਭੇਜੋਗੇ ਕਿਸ ਤਰ੍ਹਾਂ? ਕਹਿੰਦਾ ਕਿ ਸਾਡੀਆਂ ਗੱਡੀਆਂ ਜਾਂਦੀਆਂ, ਅਸੀਂ ਆਪੇ ਭੇਜ ਦਾਂਗੇ।
ਅੱਛਾ, ਮਤਲਬ ਹੁਣ ਤੁਹਾਡੀ ਡੋਰ ਦੀ, ਲੁਧਿਆਣਾ ਦੀ ਇਸ ਡੋਰ ਦੀ ਅ, ਮਤਲਬ ਖਪਤ ਜਿਹੜੀ ਹੈ ਮੁੰਬਈ, ਬਾਹਰ ਕਲਕੱਤੇ ਵਗੈਰਾ ਵੀ ਹੋ ਰਹੀ ਹੈ।
ਬੰਬਈ, ਜੈਪੁਰ, ਸਾਰੇ ਗੁਜਰਾਤ ਤੱਕ ਰੋਡ ਜਾਂਦੀ ਹੈ ਇੱਧਰ ਸਾਰੇ ਪਾਸੇ, ਇੱਧਰ ਜੰਮੂ ਸਾਰੇ ਕਿਤੇ। ਗਰਮੀਆਂ ਨੂੰ ਜੰਮੂ ਬੜੀ ਜਾਂਦੀ, ਦਿੱਲੀ ਬੜੀ ਜਾਂਦੀ ਗਾਹਕ ਹੈਗਾ।
ਬਿਲਕੁਲ ਬਿਲਕੁਲ। ਇਸ ਸਮੇਂ ਅਸੀਂ ਦਰੇਸੀ ਗਰਾਊਂਡ ਦੇ ਵਿੱਚ ਲੁਧਿਆਣਾ ਦੇ ਖੜ੍ਹੇ ਹਾਂ ਤੇ ਦਿਖਾ ਦਈਏ ਕਿ ਇੱਥੇ ਜੋ ਹੈ ਲਗਾਤਾਰ ਜਿਹੜੀਆਂ ਡੋਰ ਜਿਹੜੀ ਇੱਥੇ ਤਿਆਰ ਕੀਤੀ ਜਾਂਦੀ ਹੈ ਇਹਨਾਂ ਵੱਲੋਂ, ਤੇ ਇਹਦੀ ਅ, ਜਿਹੜੀ ਖਪਤ ਹੁਣ ਜਿਹੜੇ ਬਾਹਰ ਦੇ ਅ, ਜਿਵੇਂ ਦੱਸ ਰਹੇ ਨੇ ਮੁੰਬਈ ਤੋਂ ਜਾਂ ਤੋਂ ਹੋਰ ਵੀ ਹਰਿਆਣਾ ਔਰ ਜੋ ਹਿਮਾਚਲ ਤੋਂ ਹੋਰ ਵੀ ਕਈ ਅ, ਜੋ ਸਟੇਟਾਂ ਤੋਂ ਲੋਕ ਜਿਹੜੇ ਨੇ ਇਹਨਾਂ ਕੋਲ ਅ, ਜਿਹੜੇ ਚਰਖੇ ਲੈਣ ਆ ਰਹੇ ਨੇ, ਤੇ ਇਹਨਾਂ ਵੱਲੋਂ ਦਾਅਵਾ ਵੀ ਕੀਤਾ ਜਾਂਦਾ ਕਿ ਇਹਨਾਂ ਦੀ ਡੋਰ ਜਿਹੜੀ ਹੈ, ਜਿਹੜੀ ਚਾਈਨਾ ਡੋਰ ਜਾਂ ਪਲਾਸਟਿਕ ਦੀ ਡੋਰ, ਜਿਸ ਨੂੰ ਅੱਜ ਕੱਲ੍ਹ ਦੇ ਬੱਚੇ ਜਾਂ ਜੋ ਨੌਜਵਾਨ ਬਹੁਤ ਜ਼ਿਆਦਾ ਮਜ਼ਬੂਤ ਮੰਨਦੇ ਨੇ, ਉਸ ਡੋਰ ਨੂੰ ਜੋ ਹੈ ਇਹਨਾਂ ਦੀ ਡੋਰ ਜਿਹੜੀ ਹੈ ਮਾਤ ਦਿੰਦੀ ਹੈ ਤੇ ਕੱਟ ਕੇ ਇੱਕਦਮ ਸਾਫ਼ ਕਰ ਦਿੰਦੀ ਹੈ। ਜ- ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਡੋਰ ਲੈਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੀ ਡੋਰ ਦੇ ਨਾਲ ਹੀ ਪਤੰਗ ਉਡਾਓ, ਕਿਉਂਕਿ ਇਹ ਡੋਰ ਜਿਹੜੀ ਅਗਰ ਹੱਥ ਨਾਲ ਤੋੜਨਾ ਚਾਹੋ ਤਾਂ ਟੁੱਟ ਵੀ ਜਾਂਦੀ ਹੈ, ਲੇਕਿਨ ਜਿਹੜੀ ਪਲਾਸਟਿਕ ਡੋਰ ਹੈ ਅ, ਉਸ ਦਾ ਬਿਲਕੁਲ ਵੀ ਇਸਤੇਮਾਲ ਨਾ ਕਰੋ, ਕਿਉਂਕਿ ਉਹ ਜਾਨਲੇਵਾ ਹੈ ਤੋਂ ਕਈਆਂ ਦੀ ਜਾਨਾਂ ਵੀ ਲੈ ਚੁੱਕੀ ਹੈ। ਜਿਹੜੇ ਪੰਛੀ ਨੇ ਉਹਨਾਂ ਦੀ ਉਹਨਾਂ ਲਈ ਵੀ ਜੋ ਹੈ ਜਾਨਲੇਵਾ ਸਾਬਿਤ ਹੁੰਦੀ ਹੈ। ਤੇ ਅਸੀਂ ਵੀ ਅਪੀਲ ਕਰਾਂਗੇ ਆਪਣੇ ਦਰਸ਼ਕਾਂ ਨੂੰ ਵੀ, ਬੱਚਿਆਂ ਨੂੰ ਵੀ, ਸਭ ਨੂੰ ਕਿ ਉਸ ਤਰ੍ਹਾਂ ਦੀ ਪਲਾਸਟਿਕ ਡੋਰ ਦਾ ਇਸਤੇਮਾਲ ਨਾ ਕਰੋ। ਅਗਰ ਪਤੰਗ ਉਡਾਉਣੀ ਹੈ, ਖੁਸ਼ੀਆਂ ਮਨਾਉਣੀਆਂ ਹੈ, ਤੇ ਇਸ ਤਰ੍ਹਾਂ ਦੀ ਡੋਰ ਦੇ ਨਾਲ ਵੀ ਪਤੰਗ ਉਡਾਈ ਜਾਵੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਈ, Surkhab Tv, Ludhiana.